ਕਹਿੰਦੇ ਆ ਜੀ ਗੁਰੂ ਘਰਾਂ ਵਿੱਚ ਸ਼ਸਤਰਾਂ ਦੀ ਕੀ ਲੋੜ ਆ? ਦੱਸੋ, ਨਹੀਂ ਲੋੜ ਹਥਿਆਰਾਂ ਦੀ? ਗੁਰੂ ਘਰਾਂ ਵਿੱਚ ਹਥਿਆਰ ਨਹੀਂ ਚਾਹੀਦੇ? ਦੱਸੋ ਬੀਬੀਓ, ਚਾਹੀਦੇ ਆ ਕਿ ਨਹੀਂ ਚਾਹੀਦੇ? ਜਵਾਬ ਦਿਓ, ਚਾਹੀਦੇ ਆ ਜੀ। ਤੇ ਅਸੀਂ ਹਥਿਆਰਾਂ ਦੀ ਜਗ੍ਹਾ ਕੀ ਰੱਖਿਆ ਗੁਰੂ ਘਰਾਂ ਵਿੱਚ? ਖੂੰਜੇ ਖੂੰਜੇ ਤੇ ਕੈਮਰਾ ਲਾ ਦਿੱਤਾ। ਬੇਅਦਬੀ ਕਰਨ ਵਾਲੇ ਜਿਹੜੇ ਆਏ ਦਸਾਂ ਸਾਲਾਂ 'ਚ, ਕੈਮਰੇ ਨੇ ਕਿਸੇ ਦੀ ਲੱਤ ਤੋੜੀ, ਕਿਸੇ ਦੀ ਬਾਂਹ ਤੋੜੀ? ਨਹੀਂ। ਕੈਮਰਿਆਂ ਨੇ ਬੇਅਦਬੀਆਂ ਨਹੀਂ ਸੀ ਰੋਕਣੀਆਂ। ਅੱਜ ਮਾਫੀ ਦੇ ਦਿਓ, ਛੋਟੇ ਜਿਹੇ ਬੱਚੇ ਨੇ ਇੱਕ ਗੁਰੂ ਘਰ ਦੇ ਵਜ਼ੀਰ ਨੂੰ ਸਵਾਲ ਐਦਾਂ ਦਾ ਕੀਤਾ ਵੀ ਸੁਣ ਕੇ ਸਾਨੂੰ ਵੀ ਸ਼ਰਮ ਆਈ। ਉਹ ਬੱਚਾ ਕਹਿੰਦਾ, ਬਾਬਾ ਜੀ ਤੁਸੀਂ ਅੰਮ੍ਰਿਤ ਛਕਿਆ? ਬਾਬਾ ਜੀ ਕਹਿੰਦੇ, ਬੱਚਿਆ ਕਿੱਦਾਂ ਦਾ ਸਵਾਲ ਕਰਦਾ, ਮੈਂ ਗੁਰੂ ਘਰ ਦਾ ਵਜ਼ੀਰ ਆ। ਕਹਿੰਦਾ, ਤੁਹਾਡੀ ਕਿਰਪਾਨ ਕਿੱਥੇ ਆ? ਤੇ ਅੱਗੋਂ ਬਾਬਾ ਜੀ ਨੇ ਵੀ ਬੜੇ ਹੁੱਬ ਕੇ ਝੱਗੇ 'ਚ ਹੱਥ ਪਾਇਆ ਤੇ ਘੁਮਾ ਕੇ ਕੱਢੀ ਅੱਗੇ ਨੂੰ ਕਿਰਪਾਨ ਬਿਨਾਂ ਮਿਆਨ ਤੇ ਡੋਰੀ ਵਾਲੀ ਐਡੀ ਕੁ। ਹੁਣ ਜਿਹੜਾ ਐਡਾ ਕੁ ਕਿਰਪਾਨ, ਐਡੀ ਕੁ ਸ਼ਸਤਰ ਅਸੀਂ ਪਾਉਨੇ ਆ, ਜਦੋਂ ਕੰਮਾਂ ਕਾਰਾਂ ਵਾਲੇ ਆ, ਕੰਮਕਾਰ ਦੇ ਵਿੱਚ ਹੈਗੇ, ਕੋਈ ਭਾਰਾ ਕੰਮ ਕਰਨਾ ਤੇ ਆਪਾਂ ਸ਼ਸਤਰ ਕੋਈ ਛੋਟਾ ਪਾ ਲੈਨੇ ਆ, ਪਰ ਗੁਰੂ ਘਰ ਦੇ ਵਿੱਚ ਆ ਜਿੱਡੀਆਂ ਕਹੀ ਬਿਨਾਂ ਮਿਆਨ ਤੋਂ ਕਿਰਪਾਨਾਂ ਪਾਈਆਂ ਨੇ ਡੋਰੀ ਵਾਲੀਆਂ, ਦੱਸੋ ਉਹ ਕੁਤਕਧਾਰੀ ਕੱਢ ਸਕਦੀ ਵੀ ਕੁਤਕਧਾਰੀਆਂ ਕੱਢਾਂਗੇ, ਆ ਗਿਆ ਕੋਈ ਦੁਸ਼ਮਣ ਚੱਲ ਕੇ? ਕੁਤਕਧਾਰੀਆਂ ਦੇ ਕੰਮ ਵੀ ਨਹੀਂ ਆਉਣੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਸ਼ਸਤਰਨ ਕੇ ਅਧੀਨ ਹੈ ਰਾਜ। ਤੇ ਇੱਥੇ ਫਿਰ ਵਿਦਵਾਨ ਨੇ ਬੜੇ ਕਮਾਲ ਦੇ ਬੋਲ ਲਿਖੇ ਆ, ਤੇ ਜਿਹੜੀ ਸਟੇਜ ਤੇ ਜਾਂਦੇ ਆ, ਸੰਗਤ ਬੜੇ ਮਾਣ ਨਾਲ ਪਿਆਰ ਨਾਲ ਹੁਕਮ ਕਰਦੀ ਆ ਕਿ ਭੈਣ ਜੀ ਆ ਕਵਿਤਾ ਤੁਸੀਂ ਜ਼ਰੂਰ ਸੁਣਾਉਣੀ ਆ। ਇਹ ਕਵਿਤਾ ਨੇ ਅਗਲਾ ਲੈਕਚਰ ਆਪਣਾ ਖੁਦ ਕਰਨਾ ਹੈ, ਕਿਉਂਕਿ ਕਵਿਤਾ ਦਾ ਕੱਲਾ ਕੱਲਾ ਬੋਲ ਆਪ ਬੋਲਦਾ ਵਾ। ਆਓ ਬੜੇ ਪਿਆਰ ਨਾਲ ਸੁਣੀਏ, ਮੂੰਹੋਂ ਸਿੰਘ
ਘੱਟ ਬੋਲਦੇ,
ਬਹੁਤਾ ਬੋਲਦੀ ਆ ਏਕੇ
ਸੰਤਾਲੀ। ਹੋ ਮੋਹ ਸਿੰਘ ਘੱਟ ਬੋਲਦੇ, ਬੁੱਧ ਬੋਲਦੀ ਏ ਕਿ ਸੰਤਾਲੀ। ਮੋਹ ਸਿੰਘ ਘੱਟ ਬੋਲਦੇ, ਅਸੀਂ ਚੇਲੇ ਜਰਨੈਲ ਸਿੰਘ ਸ਼ੇਰ ਦੇ,
ਅਸੀਂ ਚੇਲੇ ਜਰਨੈਲ ਸਿੰਘ ਸ਼ੇਰ ਦੇ,
ਉਸ ਸੂਰਮੇ ਜੀ ਮਰਦ ਦਲੇਰ ਦੇ,
ਉਸ ਸੂਰਮੇ ਜੀ ਮਰਦ ਦਲੇਰ ਦੇ।
ਤੇਰੇ ਹੱਥ ਵਿੱਚ ਫੱਬੇ ਸਿੰਘ ਸੱਜੇ ਤੇ ਖੱਬੇ, ਤੇਰੇ ਹੱਥ ਵਿੱਚ ਫੱਬੇ ਸਿੰਘ ਸੱਜੇ ਤੇ ਖੱਬੇ, ਪਾਉਂਦੇ ਮੋਢਿਆਂ ਤੇਰਾ ਫਰਦ ਨਾਲ। ਮੋਹਨ ਸਿੰਘ ਘੱਟ ਬੋਲਦੇ, ਬੰਦਾ ਬੋਲਦੀ ਐ ਕਿ ਸਰਦਾਰ, ਮੋਹਨ ਸਿੰਘ ਘੱਟ ਬੋਲਦੇ। ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ,
ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ,
ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ, ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ, ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ,
ਖੌਫ ਭੁੱਲ ਗਏ ਨੇ ਸਿੰਘਾਂ ਦੀ ਜ਼ੁਬਾਨ ਦਾ।
ਰੂਪ ਧਾਰਿਆ ਕਈਆਂ ਨੇ ਸ਼ੈਤਾਨ ਦਾ,
ਰੂਪ ਧਾਰਿਆ ਕਈਆਂ ਨੇ ਸ਼ੈਤਾਨ ਦਾ।
ਬੰਦਾ ਬੋਲਦੇ ਜ਼ਬਾਨੋਂ ਸਿੰਘਾਂ ਚੁੱਕਣੇ ਜਹਾਨਾਂ, ਜਬੰਦਾ ਬੋਲਦੇ ਜ਼ਬਾਨੋਂ ਸਿੰਘਾਂ ਚੁੱਕਣੇ ਜਹਾਨ, ਬਾਕੀ ਕਿਆ ਦੀ ਬਾਜੀ ਇੱਕ ਟਾਲ। ਮੋਹਨ ਸਿੰਘ ਘੱਟ ਬੋਲਦੇ, ਬੰਦਾ ਬੋਲਦੀ ਏ ਕਿ ਸਰਦਾਰ, ਮੋਹਨ ਸਿੰਘ ਘੱਟ ਬੋਲਦੇ। ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ,
ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ,
ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ, ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ, ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ,
ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ, ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ, ਮਾੜਾ ਬੋਲਦੇ ਨੇ ਜਿਹੜੇ ਟਕਸਾਲ ਨੂੰ।
ਵਿਰੋਧੀ ਦਸਵੇਂ ਦੇ ਕਰ ਲੈਣੇ ਪਹਾੜ ਨੂੰ,
ਵਿਰੋਧੀ ਦਸ ਦੇ ਕਰ ਲੈਣ ਭਾਲ ਨੂੰ।
ਸਿੰਘ ਸੂਰਮੇ ਦਲੇਰ ਜਿਵੇਂ ਜੰਗਲ ਚ ਸ਼ੇਰ, ਸਿੰਘ ਸੂਰਮੇ ਦਲੇਰ ਜਿਵੇਂ ਜੰਗਲ ਚ ਸ਼ੇਰ, ਐਸੀ ਮਨ ਵਿੱਚ ਸੋਚੇ ਉਠਾਰ। ਮੋਹਨ ਸਿੰਘ ਘੱਟ ਬੋਲਦੇ, ਬੰਦਾ ਬੋਲਦੀ ਐ ਕਿ ਸਰਦਾਰ, ਮੋਹਨ ਸਿੰਘ ਘੱਟ ਦੇ। ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ,
ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ,
ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ, ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ, ਓਏ ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ,
ਅਸੀਂ ਢਾਡੀ ਹਾਂ ਜੀ ਛੇਵੇਂ ਅਵਤਾਰ ਦੇ।
ਰਸੂਲਪੁਰੀ ਲਿਖੇ ਬਚਨ ਵੰਗਾਰ ਦੇ,
ਰਸੂਲਪੁਰੀ ਲਿਖੇ ਬਚਨ ਵੰਗਾਰ ਦੇ।
ਦਲੇਰ ਕੌਰ ਜਥਾ ਗਾਵੇ ਸਾਰੀ ਦੁਨੀਆ ਸੁਲਾਵੇ, ਦਲੇਰ ਕੌਰ ਜਥਾ ਗਾਵੇ ਸਾਰੀ ਦੁਨੀਆ ਸੁਲਾਵੇ। ਸੱਚੇ ਸਾਹਿਬ ਵਾਲੀ ਉਹਨੇ ਹੱਥ ਕਾਲੀ, ਉਹ ਸਿੰਘ ਘੱਟ ਬੋਲਦੇ ਬਹੁਤਾ ਬੋਲਦੀ ਏ ਕਿ ਸਰਦਾਰੀ, ਉਹ ਸਿੰਘ ਘੱਟ ਬੋਲਦੇ ਬਹੁਤਾ ਬੋਲਦੀ ਏ ਕਿ ਸਰਦਾਰੀ, ਉਹ ਸਿੰਘ ਘੱਟ ਬੋਲਦੇ।
ਰਹੇ ਸਾਜ਼ਿਸ਼ਾਂ
ਘੜਦੀ ਦਿੱਲੀਏ,
ਤੂੰ ਨਾ ਟਾਲਿਆਂ ਪੰਗੇ ਜਿਨ੍ਹਾਂ ਨਾਲ ਲੈਣੀ ਏ ਹਿੰਡ ਦੇ
ਟਲਦੀ ਦਿੱਲੀਏ। ਪੱਕੇ ਨੇ,
ਫੇਰ ਕਹੇਗੀ ਦਿੱਲੀਏ ਨੀ ਸਿੰਘ
ਬਾਹਲੇ ਤੱਤੇ ਨੇ।
ਹੁੰਦਾ ਅੱਤ ਤੇ ਖੁਦਾ ਦਾ ਸਦਾ ਵੈਰ ਜੀ, ਗੱਲ ਹੈ ਜਮਾਨਾ ਜਾਣਦਾ। ਹੁੰਦਾ ਕਦੇ ਵੀ ਨਾ ਬੰਦਾ ਉਹ ਅਵੇਸਲਾ ਜੋ ਹੈ ਸਮੇਂ ਨੂੰ
ਪਛਾਣਦਾ।
ਲੈਣੀ ਸਮਝ ਸਮੇਂ ਦੀ ਲਲਕਾਰ ਨੂੰ, ਮਨਾਂ ਚ ਵਿਚਾਰੋ
ਮੱਤਾਂ ਨੂੰ।
ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ, ਵੈਰੀਓ ਨਾ
ਚੁੱਕੋ
ਨੂੰ।